ਯੁੱਧ ਨਸ਼ਿਆਂ ਵਿਰੁੱਧ ਇਸ ਨਾਅਰੇ ਤਹਿਤ ਪੰਜਾਬ ਸਰਕਾਰ ਦੀ ਸਰਗਰਮੀ ਕਾਫੀ ਸਮੇਂ ਤੋਂ ਚੱਲ ਰਹੀ ਹੈ, ਤਿੰਨ ਚਾਰ ਮਹੀਨਿਆਂ ਤੋਂ। ਇਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਗੱਲ ਸਾਹਮਣੇ ਦੇਖਣ ਨੂੰ ਮਿਲ ਜਾਂਦੀ ਹੈ ਕਿ ਅੱਜ ਚਿੱਟੇ ਨਾਲ ਮੌਤ ਹੋ ਗਈ, ਅੱਜ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਤਾਂ ਹੈਰਾਨੀਜਨਕ ਅੰਕੜਾ ਸਾਹਮਣੇ ਆਇਆ ਹੈ। ਹਲਕਾ ਜਲਾਲਾਬਾਦ ਦੇ ਇੱਕ ਥੋੜੇ ਜਿਹੇ ਪਿੰਡਾਂ ਦੇ ਏਰੀਏ ਦੇ ਵਿੱਚ ਹੀ ਇੱਕ ਹਫ਼ਤੇ ਦੇ ਅੰਦਰ ਪੰਜ ਛੇ ਮੌਤਾਂ ਦਾ ਸਾਹਮਣੇ ਆਇਆ ਅੰਕੜਾ। ਇਸ ਨੂੰ ਲੈ ਕੇ ਲੋਕ ਸੜਕਾਂ ਤੇ ਵੀ ਆਏ, ਪੁਲਿਸ ਦੀ ਮਿਲੀ ਭੁਗਤ ਦੇ ਉੱਤੇ ਸਵਾਲ ਵੀ ਉੱਠ ਰਹੇ ਨੇ। ਪੰਜਾਬ ਕਿਸਾਨ ਸਭਾ ਦੇ ਸੂਬਾ ਪ੍ਰਧਾਨ ਅਸ਼ੋਕ ਕੁਮਾਰ ਸਾਡੇ ਨਾਲ ਜੁੜ ਚੁੱਕੇ ਹੈ। ਉਹਨਾਂ ਨੇ ਧਰਨੇ ਮੁਜ਼ਾਹਰਿਆਂ ਨੂੰ ਲੀਡ ਵੀ ਕੀਤਾ ਹੈ ਔਰ ਉਲਟਾ ਇਹਨਾਂ ਤੇ ਸਵਾਲ ਖੜੇ ਕੀਤੇ ਗਏ ਕੁਝ aam aadmi party ਦੇ ਆਗੂਆਂ ਸਣੇ ਪੁਲਿਸ ਦੇ ਵੱਲੋਂ, ਖਾਸ ਕਰਕੇ ਮੌਕੇ ਦੇ ਜਿਹੜੇ ਡੀਐਸਪੀ ਨੇ, ਉਹ ਕਹਿ ਰਹੇ ਨੇ ਕਿ ਜ਼ਿੰਮੇਵਾਰੀ ਕਿਸ ਦੀ ਹੈ, ਉਹਨਾਂ ਨੂੰ ਬਦਨਾਮ ਨਾ ਕੀਤਾ ਜਾਵੇ। ਇਹ ਸਾਰੀ ਗੱਲਬਾਤ ਕਰਾਂਗੇ। ਅਸ਼ੋਕ ਕੁਮਾਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗਾ ਕਿ ਚਿੱਟੇ ਨਾਲ ਜਾਂ ਕਿਸੇ ਹੋਰ ਤਰੀਕੇ ਦੇ ਵਰਤੋਂ ਕੀਤੀ ਗਈ ਜਿਹੜੀ ਨਸ਼ੇ ਦੀ, ਉਸ ਦੇ ਨਾਲ ਕਿੰਨੀਆਂ ਮੌਤਾਂ ਥੋੜੇ ਦਿਨਾਂ ਦੇ ਸਾਹਮਣੇ ਤੁਸੀਂ ਵੇਖ ਲਈਆਂ ਆਪਣੀ ਅੱਖੀ ਔਰ ਆਪਣੇ ਹੱਥੀਂ ਉਹਨਾਂ ਲਾਸ਼ਾਂ ਨੂੰ ਚੁੱਕਿਆ?
ਸੰਦੀਪ ਜੀ, ਛੇ ਮੌਤਾਂ ਸਾਡੇ ਕੈਮਰੇ 'ਚ ਕੈਦ ਨੇ ਪਿਛਲੇ ਦਿਨਾਂ ਦੀਆਂ, ਜਿਹੜੇ ਪਿਛਲੇ ਪੰਜ ਤੋਂ ਛੇ ਦਿਨਾਂ ਦੀਆਂ ਛੇ ਮੌਤਾਂ ਨੇ।
ਜੀ।
ਤਿੰਨ ਤੋਂ ਚਾਰ ਚਿੱਟਾ ਲਾ ਕੇ ਮੁੰਡੇ ਮਰੇ ਨੇ, ਬਾਕੀ ਚਿੱਟੇ ਦੇ ਸੁਦਾਗਰਾਂ ਵੱਲੋਂ ਜਿਹੜੇ ਮੁੰਡੇ ਸਾਡੇ ਮਾਰੇ ਗਏ ਨੇ, ਜਿਹੜੇ ਰੋਕਦੇ ਸੀ ਚਿੱਟਾ ਵੇਚਣ ਤੋਂ, ਪਿੰਡਾਂ ਦੇ ਵਿੱਚ ਕਮੇਟੀਆਂ ਸੀ, ਉਹਨਾਂ ਨੇ ਚਿੱਟੇ ਦੇ ਸਮਾਗਰਾਂ ਨੇ ਉਹਨਾਂ ਨੂੰ ਮਾਰਿਆ ਜੀ।
ਜੀ।
ਜੀ ਛੇ ਮੌਤਾਂ ਲਗਭਗ ਹੋ ਚੁੱਕੀਆਂ ਨੇ ਪਿਛਲੇ ਛੇ ਦਿਨਾਂ ਦੇ ਵਿੱਚ।
ਜੀ।
ਇਹ ਕਿੰਨੇ ਏਰੀਏ ਦੇ ਵਿੱਚੋਂ ਤੁਹਾਨੂੰ ਘਟਨਾਵਾਂ ਮਿਲੀਆਂ ਨੇ?
ਇਹ ਜਲਾਲਾਬਾਦ ਦੇ ਬਸ ਪੰਜ ਸੱਤ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਇਹ ਘਟਨਾਵਾਂ ਮਿਲੀਆਂ ਨੇ, ਪੰਜ ਤੋਂ ਸੱਤ ਕਿਲੋਮੀਟਰ ਦੇ ਵਿੱਚ। ਇਹ ਇਹ ਵਰਬ ਇਹ ਸਾਡੇ ਕੋਲ ਮੌਤਾਂ ਜਿਹੜੀਆਂ ਕੈਮਰੇ 'ਚ ਨੇ ਛੇ ਉਹ ਨੇ, ਵੈਸੇ ਸਾਡੇ ਪੰਜਾਹ ਦੇ ਲਗਭਗ ਮੌਤਾਂ ਹੋ ਗਈਆਂ ਨੇ ਜਿਹੜੀ ਕੈਮਰੇ ਤੋਂ ਬਾਹਰ ਨੇ ਜਾਂ ਸਾਡੀ ਧਿਆਨ 'ਚ ਨਹੀਂ ਸੀ।
ਜੀ। ਜੀ।
ਅਸੀਂ ਹੁਣ ਜਦੋਂ ਦਾ ਧਿਆਨ ਕੀਤਾ ਉਸ ਤੋਂ ਬਾਅਦ ਅਸੀਂ ਦੋ ਵਾਰੀ ਰੋਡ ਜਾਮ, ਇੱਕ ਵਾਰੀ ਰੋਡ ਜਾਮ ਵੀ ਰੱਖਿਆ ਔਰ ਇੱਕ ਵਾਰੀ ਡੀਐਸਪੀ ਦਫ਼ਤਰ ਦੇ ਸਾਹਮਣੇ ਪ੍ਰਦਰਸ਼ਨ ਵੀ ਵੱਡਾ ਕੀਤਾ ਹੈ, ਪਰ ਇਸ ਦੇ ਬਾਵਜੂਦ ਵੀ ਚਿੱਟਾ ਰੁਕਣ ਦਾ ਨਾਂ ਨਹੀਂ ਲੈ ਰਿਹਾ।
ਜੀ।
ਕੱਲ ਸਾਡੇ ਮੁੰਡਿਆਂ ਨੇ ਲਾਈਵ ਸੇਲ ਵੀ ਕੀਤਾ ਚਿੱਟਾ, ਇਥੋਂ ਲਿਆ ਵੀ ਏ।
ਅਸ਼ੋਕ ਕੁਮਾਰ ਜੀ, ਮੈਨੂੰ ਇੱਕ ਗੱਲ ਇਹ ਦੱਸੋ ਕਿ ਜਲਾਲਾਬਾਦ ਇਲਾਕਾ ਇੱਕ ਤਾਂ ਸਰਹੱਦੀ ਇਲਾਕਾ ਤਾਂ ਸਾਰਾ ਹੀ ਹੈ, ਪੰਜ ਛੇ ਜ਼ਿਲ੍ਹੇ ਪੰਜਾਬ ਦੇ ਹੈ, ਸਭ ਤੋਂ ਵੱਧ ਘਟਨਾਵਾਂ ਦਾ ਜ਼ਿਕਰ ਤੁਸੀਂ ਕਰਦੇ ਹੋ ਕਿ ਉਸ ਇਲਾਕੇ ਚੋਂ ਆਈਆਂ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਕਿ ਉਸ ਦੀ ਮੁਹਿੰਮ ਤੁਹਾਡੇ ਇਲਾਕੇ ਤੱਕ ਨਹੀਂ ਪੁੱਜੀ? ਕਿ ਜਿਹੜੇ ਥਾਂ ਥਾਂ ਤੇ ਪੋਸਟਰ ਲੱਗੇ ਨੇ, ਮੁੱਖ ਮੰਤਰੀ bhagwant mann ਸਾਹਿਬ ਦੀ ਫੋਟੋ ਨਾਲ ਲੱਗੀ ਹੈ ਕਿ ਨਸ਼ਾ ਤਸਕਰਾਂ ਦੇ ਬਾਰੇ ਜਾਣਕਾਰੀ ਦਿਓ, ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਏਗੀ, ਉਹਨਾਂ ਤੇ ਤੁਰੰਤ ਕਾਰਵਾਈ ਕਰਾਂਗੇ, ਕੀ ਇਸ ਤਰ੍ਹਾਂ ਦੀ ਗੱਲ ਤੁਹਾਡੇ ਇਲਾਕੇ 'ਚ ਪੁੱਜੀ ਨਹੀਂ ਜਾਂ ਅਮਲ ਨਹੀਂ ਹੋਇਆ?
ਸਾਡੇ ਸੰਦੀਪ ਜੀ ਅੱਗੇ ਨਾਲੋਂ ਵਧਿਆ ਹੈ। ਯੁੱਧ ਨਸ਼ਿਆਂ ਵਿਰੁੱਧ ਜਦੋਂ ਦਾ ਸ਼ੁਰੂ ਕੀਤਾ ਹੈ ਨਾ, ਉਦੋਂ ਬਾਅਦ ਇਹ ਵਧਿਆ ਇਸ ਇਲਾਕੇ 'ਚ।
ਜੀ।
ਇਸ ਇਲਾਕੇ 'ਚ ਕੋਈ ਉਹ ਮੁਹਿੰਮ ਨਹੀਂ ਪੁੱਜੀ। ਇੱਥੇ ਧੜਾ ਧੜ ਵਿਕ ਰਿਹਾ ਹੈ, ਹੋਮ ਡਿਲੀਵਰੀ ਤੱਕ ਹੋ ਰਿਹਾ ਹੈ ਔਰ ਕੁਝ ਕਾਲੀਆਂ ਭੇਡਾਂ ਪੁਲਿਸ ਦੀਆਂ ਵੀ ਕਹਿ ਸਕਦੇ ਹਾਂ ਅਸੀਂ ਵੀ ਨਾਲ ਰਲੀਆਂ ਨੇ, ਜਿਨ੍ਹਾਂ ਦੇ ਕਾਰਨ ਇਹ ਨਸ਼ਾ ਵਧਿਆ ਔਰ ਇਹਨੂੰ ਰੋਕਣ ਦੇ ਵਿੱਚ ਪੁਲਿਸ ਜਲਾਲਾਬਾਦ ਦੀ ਨਾਕਾਮਯਾਬ ਵੀ ਰਹੀ ਹੈ।
ਜੀ, ਤੁਸੀਂ ਕਿਹਾ ਕਿ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋਇਆ ਸਭ ਕੁਝ। ਤੁਸੀਂ ਪਿਛਲੇ ਦਿਨ ਜਿਹੜਾ ਪ੍ਰੋਟੈਸਟ ਕੀਤਾ, ਰੋਡ ਜਾਮ ਕੀਤਾ, ਉਹਦੇ 'ਚ ਕਾਫੀ ਲੋਕ ਵੱਖੋ ਵੱਖਰੇ ਧਿਰਾਂ ਦੇ ਜਿਹੜੇ ਤੁਹਾਡੇ ਨਾਲ ਸ਼ਾਮਲ ਵੀ ਹੋਏ, ਚਾਹੇ ਪੋਲੀਟੀਕਲ ਸੀ, ਨਾਨ ਪੋਲੀਟੀਕਲ ਸੀ, ਆਮ ਜਨਤਾ, ਦੁਕਾਨਦਾਰ, ਵਪਾਰੀ। ਉਹ ਜਦੋਂ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋ, ਇੱਕ ਵੀਡੀਓ ਨਾਲ ਦੇ ਨਾਲ ਮੁੜ ਕੇ ਤੁਹਾਡੇ ਖਿਲਾਫ ਹੀ ਆ ਜਾਂਦਾ ਹੈ, ਜਿਸ ਵਿੱਚ ਇਹ ਕਿਹਾ ਗਿਆ ਕਿ ਪੁਲਿਸ ਦੇ ਅਧਿਕਾਰੀਆਂ ਨੂੰ ਬਦਨਾਮ ਕੀਤਾ ਜਾ ਰਿਹਾ।
ਜੀ ਸੰਦੀਪ ਜੀ, ਇਹ ਹਿਸਾਬ ਲਾਓ ਤੁਸੀਂ ਹੁਣ। ਉਹ ਚਲੋ ਉਹ ਜਿੰਨਾ ਪਾਈ ਉਹਨਾਂ ਬਾਰੇ ਤਾਂ ਮੈਂ ਕੀ ਕਹਾਂਗਾ, ਮੈਂ ਤਾਂ ਡੀਐਸਪੀ ਨੂੰ ਕਹਾਂਗਾ ਵੀ ਡੀਐਸਪੀ ਸਾਹਿਬ, ਤੁਸੀਂ ਜਿਹੜਾ ਕੰਮ ਚਿੱਟਾ ਬੰਦ ਕਰਨਾ ਸੀ ਉਸ ਪਾਸੇ ਤਾਂ ਤੁਹਾਡਾ ਧਿਆਨ ਨਹੀਂ, ਤੇ ਤੁਹਾਡਾ ਧਿਆਨ ਹੋ ਗਿਆ ਵੀ ਸ਼ੋਕਰ ਹੀ ਗਲਤ ਕਰ ਰਹੇ ਨੇ।
ਜੀ ਹੂੰ
ਸ਼ੋਕਰ ਹੀ ਕੀ ਗਲਤ ਕਰ ਰਹੇ ਨੇ? ਸ਼ੋਕਰ ਤਾਂ ਇਹ ਵਿਖਾ ਰਹੇ ਨੇ ਵੀ ਇੱਥੇ ਮੌਤ ਹੋ ਗਈ, ਉੱਥੇ ਮੌਤ ਹੋ ਗਈ, ਇੱਥੇ ਹੋ ਗਈ। ਤੁਸੀਂ ਆਪਦਾ ਡੀਐਸਪੀ ਸਾਹਿਬ ਦਫ਼ਤਰ ਨੂੰ ਸਿਆਸੀ ਅਖਾੜਾ ਬਣਾ ਲਿਆ, ਸਿਆਸੀ ਅਖਾੜਾ ਬਣਾ ਲਿਆ।
ਹੂੰ ਹੂੰ
ਤੁਸੀਂ ਵਿੱਚ ਖਲੋਤੇ ਜੇ ਕੋਈ ਤਿੰਨ ਚਾਰ ਬੰਦੇ ਇੱਧਰ, ਤਿੰਨ ਚਾਰ ਇੱਧਰ, ਉਹ ਵੀ ਸਾਡੇ ਭਰਾ ਨੇ, ਉਹਨਾਂ ਤੇ ਸਾਨੂੰ ਕਿਸੇ ਗੱਲ ਦਾ ਕੋਈ ਗੁੱਸਾ ਨਹੀਂ।
ਹੂੰ ਹੂੰ
ਪਰ ਡੀਐਸਪੀ ਸਾਹਿਬ ਤੁਸੀਂ ਤਾਂ ਜ਼ਿੰਮੇਵਾਰ ਅਫਸਰ ਹੋ ਨਾ, ਤੁਹਾਡੀ ਤਾਂ ਜ਼ਿੰਮੇਵਾਰੀ ਬਣਦੀ ਨਾ।
ਹੂੰ ਹੂੰ
ਤੁਹਾਡੀ ਨਲਾਇਕੀ ਕਰਕੇ ਹੀ ਮੌਤਾਂ ਹੋਈਆਂ ਨੇ, ਤੁਹਾਡੀ ਨਲਾਇਕੀ ਕਰਕੇ।
ਜੀ ਹੂੰ
ਪਰ ਜਲਾਲਾਬਾਦ 'ਚ ਇਸ ਤਰ੍ਹਾਂ ਕਦੇ ਹਾਲਾਤ ਨਹੀਂ ਹੋਏ ਸੀ। ਜਲਾਲਾਬਾਦ ਤਾਲਿਬਾਨ ਬਣ ਗਿਆ ਹੈ ਸ਼ਰੇਆਮ।
ਹੂੰ
ਇਹ ਡੀਐਸਪੀ ਦੀ ਨਲਾਇਕੀ ਕਰਕੇ ਸ਼ਰੇਆਮ ਸ਼ਾਮ ਨੂੰ ਕੋਈ ਮਾਤਾ, ਕੋਈ ਵੀਰ ਸੈਰ ਕਰਨ ਦੇ ਲਈ ਨਿਕਲਦਾ ਹੈ ਤੇ ਉਹਦੇ ਕੋਲ ਮੋਬਾਈਲ ਖੋਹ ਲਿਆ ਜਾਂਦਾ, ਬੀਬੀ ਕੋਲ ਪਰਸ ਖੋਹ ਲਿਆ ਜਾਂਦਾ ਹੈ, ਤੇ ਜਿਹੜਾ ਪਰਸ ਜਾਂ ਮੋਬਾਈਲ ਨਹੀਂ ਛੱਡਦਾ ਉਹਦਾ ਕਾਪੇ ਦੇ ਨਾਲ ਸਿਰ ਵੱਢਤਾ ਜਾਂਦਾ। ਇਹੋ ਜਿਹੀਆਂ ਅਣਗਿਣਤ ਘਟਨਾਵਾਂ ਹੋ ਚੁੱਕੀਆਂ ਨੇ, ਮੌਤਾਂ ਤੁਹਾਡੇ ਸਾਹਮਣੇ ਨੇ, ਰੋਜ਼ਾਨਾ ਦੀਆਂ ਇੱਕ ਦੋ ਦੋ ਮੌਤਾਂ ਹੋ ਰਹੀਆਂ ਨੇ।
ਜੀ।
ਜਿਹੜੇ ਬਿਲਕੁਲ ਸਭ ਗਰੀਬ ਪਰਿਵਾਰ ਨੇ ਉਹ ਸਾਡੇ ਸਾਹਮਣੇ ਆ ਰਹੇ ਨੇ।
ਪੁਲਿਸ ਅਧਿਕਾਰੀਆਂ ਦਾ ਤੁਸੀਂ ਕਿਹਾ ਕਿ ਜ਼ਿੰਮੇਵਾਰ ਹੈ, ਕੁਝ ਅਧਿਕਾਰੀ ਮਿਲੇ ਹੋਏ ਨੇ। ਕਾਲੀਆਂ ਭੇਡਾਂ ਦੀ ਗੱਲ ਚੰਡੀਗੜ੍ਹ ਹੈੱਡਕੁਆਟਰ ਤੋਂ ਹੁੰਦੀ ਹੋਈ ਪੂਰੇ ਪੰਜਾਬ ਦੇ ਵਿੱਚ ਪ੍ਰਚਲਿਤ ਹੈ ਕਿ ਸਾਰੇ ਜਿਹੜੇ ਪੁਲਿਸ ਦੀ ਵਰਦੀ ਤੇ ਦਾਗ ਲਾ ਦਿੰਦੇ ਨੇ, ਕੁਝ ਵਿੱਚ ਲੋਕ ਹੁੰਦੇ ਨੇ। ਉੱਥੇ ਕਿਹੜੇ ਪੱਧਰ ਦੇ ਅਧਿਕਾਰੀ ਆ ਜਿਹੜੇ ਤੁਹਾਨੂੰ ਲੱਗਦਾ ਹੈ ਮਿਲੇ ਹੋਏ ਨੇ, ਕਿ ਹੇਠਲੇ ਪੱਧਰ ਤੇ ਥਾਣਿਆਂ ਦੇ ਜਿਹੜੇ ਮੁਖੀ ਨੇ, ਐਸਐਚਓ ਨੇ, ਉਹਨਾਂ ਦੀ ਜ਼ਿੰਮੇਵਾਰੀ ਸਹੀ ਨਹੀਂ ਨਿਭਾਈ ਜਾ ਰਹੀ?
ਡੀਐਸਪੀ ਜਲਾਲਾਬਾਦ ਸਹੀ ਤਰੀਕੇ ਨਾਲ ਜਨਾਬ ਜਾਂਚ ਕਰ ਲਵੇ। ਮੈਨੂੰ ਤਾਂ ਇੱਕ ਗੱਲ ਦੀ ਸੰਦੀਪ ਜੀ ਇਹ ਪਤਾ ਹੀ ਨਹੀਂ ਲੱਗਦਾ ਪਿਆ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਕਿ ਯੁੱਧ ਜਿਹੜੇ ਨਸ਼ਾ ਫੜਾਵਣ ਵਾਲੇ ਨੇ, ਜਿਹੜੇ ਇਹਨੂੰ ਰੋਕਦੇ ਨੇ, ਉਹਨਾਂ ਦੇ ਵਿਰੁੱਧ ਹੈ।
ਹੂੰ ਹੂੰ
ਪਹਿਲਾਂ ਤਾਂ ਸਰਕਾਰ ਇਹ ਕਲੀਅਰ ਕਰੇ ਨਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਕਿ ਜਿਹੜੇ ਨਸ਼ਾ ਫੜਾ ਰਹੇ ਨੇ। ਹੁਣ ਡੀਐਸਪੀ ਜਲਾਲਾਬਾਦ ਦੀ ਸਹੀ ਤਰੀਕੇ ਨਾਲ ਤੁਸੀਂ ਜਾਂਚ ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ।
ਹੂੰ ਹੂੰ ਹੂੰ
ਉਹ ਮਹਾਰਾਜਾ ਫਰੀਦਕੋਟੀਆ ਬਣਿਆ ਬੈਠਾ, ਘਰਾਂ 'ਚ ਕੋਟ ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਗੱਡੀਆਂ, ਘੋੜੇ, ਵੱਡੇ ਵੱਡੇ ਉਹਦੇ ਸ਼ੌਂਕ ਨੇ।
ਹੂੰ
ਤੇ ਮਹਾਰਾਜਾ ਫਰੀਦਕੋਟੀਆ ਆਉਂਦਾ ਵੇਲੇ ਕੁ ਵੇਲੇ ਆਉਂਦਾ, ਉਗਰਾਹੀ ਗੁਰੂ ਕਰਕੇ ਆਉਂਦੇ ਬੰਦੇ ਤੇ ਸ਼ਾਮ ਨੂੰ ਘਰਾਂ ਨੂੰ।
ਹੂੰ ਹੂੰ
ਤੇ ਇਹਨਾਂ ਦੀ ਬਦੌਲਤ ਹੀ
ਅਸ਼ੋਕ ਕੁਮਾਰ ਜੀ, ਜਿਸ ਤਰ੍ਹਾਂ ਦੇ ਦੋਸ਼ ਤੁਸੀਂ ਪੁਲਿਸ ਅਧਿਕਾਰੀਆਂ ਤੇ ਲਗਾ ਰਹੇ ਹੋ, ਇਹ ਨਾ ਹੋਵੇ ਕਿ ਕੱਲ ਨੂੰ ਤੁਹਾਡੇ ਤੇ ਇੱਕ ਪਰਚਾ ਪੈ ਜਾਵੇ ਕਿ ਬੰਦੇ ਨੇ ਬਿਨਾਂ ਤੱਥਾਂ ਦੇ ਆਧਾਰ ਤੇ ਸਾਡੇ ਤੇ ਦੋਸ਼ ਲਾਏ ਆ ਬੇਬੁਨਿਆਦ।
ਅਸ਼ੋਕ ਕੁਮਾਰ ਜੀ।
ਵੀ ਤੱਥ ਕੀ, ਕਿਉਂ ਤੱਥ ਨਹੀਂ ਜਨਾਬ? ਜਿਹੜੇ ਰੋਕਣ ਵਾਲੇ ਸੀ ਰੋਕਣ ਦੇ ਵਿੱਚ ਅਸਫਲ ਹੋ ਗਏ, ਤੁਹਾਡੇ ਸਾਹਮਣੇ ਹੀ।
ਹੂੰ ਹੂੰ
ਜੇ ਮਤਲਬ ਮੌਤਾਂ ਹੋਈਆਂ ਨੇ ਤਾਂ ਅਸੀਂ ਬੋਲਦੇ ਪਏ ਹਾਂ, ਜੇ ਰੋਕਿਆ ਹੁੰਦਾ ਤਾਂ ਮੌਤਾਂ ਹੀ ਨਾ ਹੁੰਦੀਆਂ।
ਹੂੰ
ਯੁੱਧ ਨਸ਼ਿਆਂ ਵਿਰੁੱਧ ਸਹੀ ਹੁੰਦਾ ਰੋਕਿਆ ਹੁੰਦਾ ਤੇ ਮੌਤਾਂ ਹੀ ਨਾ ਹੁੰਦੀਆਂ।
ਉੱਥੋਂ ਦੇ ਲੋਕ ਆ ਜਿਹੜੇ ਹਲਕਾ ਜਲਾਲਾਬਾਦ ਦੇ ਜਿਹੜੇ ਪਿੰਡਾਂ ਦੇ ਲੋਕ ਨੇ, ਜਿਨ੍ਹਾਂ ਦੇ ਕੋਲ ਤੁਸੀਂ ਵੀ ਜਾ ਕੇ ਵਿਚਰਦੇ ਹੋ, ਖਾਸ ਕਰਕੇ ਉਹ ਪੀੜਤ ਪਰਿਵਾਰ ਜਿਹੜੇ ਹੁਣ ਦੁਖੀ ਨੇ, ਜਿਨ੍ਹਾਂ ਦੇ ਘਰਾਂ 'ਚ ਸੱਥਰ ਵਿਛੇ, ਜਦੋਂ ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਹੈ, ਉਹਨਾਂ ਦੀ ਪਹਿਲੀ ਸਿੱਟੇ ਕਿਹੜੀ ਮੰਗ ਆਉਂਦੀ ਹੈ, ਕੀ ਚਾਹੁੰਦੇ ਕੀ ਆ ਉਹ?
ਉਹ ਇੱਕੋ ਗੱਲ ਚਾਹੁੰਦੇ ਨੇ ਵੀ ਨਸ਼ਾ ਬੰਦ ਹੋਵੇ। ਨਸ਼ਾ ਬੰਦ ਹੋਣ ਦੀ ਬਜਾਏ ਵੱਧ ਰਿਹਾ ਹੈ। ਮਾਵਾਂ ਦੇ ਪੁੱਤ ਨੇ ਅੱਜ ਸੰਦੀਪ ਜੀ, ਕਈ ਮਾਵਾਂ ਤਾਂ ਅਜਿਹੀਆਂ ਨੇ ਇਹਨਾਂ ਪਰਿਵਾਰਾਂ ਦੇ ਵਿੱਚੋਂ ਜਿਨ੍ਹਾਂ ਦੇ ਸਿਰ ਦੇ ਸਾਈਂ ਚਲੇ ਗਏ। ਤੁਸੀਂ ਗੱਲ ਪਰਚੇ ਦੀ ਕੀਤੀ, ਸਿਰ ਦੇ ਸਾਈਂ ਚਲੇ ਗਏ ਤੇ ਸਿਰ ਦੇ ਸਾਈਂ ਚਲੇ ਗਏ। ਮਾਵਾਂ ਨੇ ਘਰਾਂ ਦੇ ਵਿੱਚ ਲੋਕਾਂ ਦੇ ਬਰਤਨ ਜੂਠੇ ਮਾਂਜ ਕੇ, ਕਈ ਮਾਤਾ ਨੇ ਰੋਟੀਆਂ ਪਕਾ ਕੇ ਲੋਕਾਂ ਦੇ ਵਿਆਹਾਂ ਤੇ, ਦੁੱਖਾਂ ਸੁੱਖਾਂ ਤੇ, ਭੋਗਾਂ ਤੇ ਪੁੱਤਰ ਪਾਲੇ ਵੀ ਚਲੋ ਸਾਡਾ ਜਿਹੜਾ ਨਾ ਬੁਢਾਪਾ ਸਹੀ ਗੁਜ਼ਰ ਜਾਏਗਾ। ਉਹਨਾਂ ਮਾਵਾਂ ਦੇ ਅੱਜ ਪੁੱਤਰ ਤੁਰ ਗਏ ਤੇ ਹੁਣ ਅਸੀਂ ਜੇ ਚੁੱਪ ਬਈਏ ਤਾਂ ਫਿਰ ਸਾਡੇ ਤੇ ਕੋਈ ਪਰਚਾ ਨਹੀਂ, ਜੇ ਅਸੀਂ ਬੋਲਨੇ ਆ ਤਾਂ ਫਿਰ ਸਾਡੇ ਤੇ ਪਰਚਾ ਕੋਈ ਗੱਲ ਨਹੀਂ। ਜੇ ਪਰਚਾ ਸਰਕਾਰ ਕਰਨਾ ਚਾਹੁੰਦੀ, ਭਗਵੰਤ ਮਾਨ ਸਾਹਿਬ ਸਰਕਾਰ ਸਾਡੇ ਪਰਚਾ ਦਿੱਤਿਆਂ ਨਾਲ ਜੇ ਰੋਜ਼ ਯੁੱਧ ਨਸ਼ਾ ਵਿਰੁੱਧ ਰੁਕਦਾ ਹੈ, ਯੁੱਧ ਆ ਜੇ ਨਸ਼ਾ ਜਿਹੜਾ ਬੰਦ ਹੁੰਦਾ, ਸਾਡੇ ਤੇ ਤੁਸੀਂ ਪਰਚਾ ਵੀ ਦੇ ਦਿਓ ਤਾਂ ਸਾਨੂੰ ਦੱਸ ਦਿਓ, ਅਸੀਂ ਫਿਰੋਜ਼ਪੁਰ ਜੇਲ੍ਹ ਆ ਦੇ ਆਪੇ ਚਲੇ ਜਾਵਾਂਗੇ, ਤੁਹਾਨੂੰ ਤੇਲ ਬਾਲਣ ਦੀ ਵੀ ਲੋੜ ਨਹੀਂ। ਪਰ ਆ ਜਿਹੜਾ ਕੋੜ ਜ਼ਰੂਰ ਕੱਢ ਦਿਆ ਜੇ ਸਾਡਾ ਜਿਹੜਾ ਨਸ਼ੇ ਵਾਲਾ ਹੈ। ਅਸੀਂ ਸਰਕਾਰ ਦੇ ਨਾਲ ਆ, ਸਰਕਾਰ ਪੱਕੀ ਆ, ਅਸੀਂ ਸਰਕਾਰ ਵਿਰੋਧੀ ਨਹੀਂ ਆ, ਅਸੀਂ ਆਪਦੇ ਨੌਜਵਾਨਾਂ ਪੱਖੀ ਆ ਜੀ।
ਅਸ਼ੋਕ ਜੀ, ਤੁਸੀਂ ਇੱਕ ਭਿਆਨਕ ਤਸਵੀਰ ਸਾਂਝੀ ਕੀਤੀ ਸੀ ਜਿਸ ਦੇ ਵਿੱਚ ਇੱਕ ਨੌਜਵਾਨ ਦੇ ਹੱਥ ਵਿੱਚ ਇੰਜੈਕਸ਼ਨ ਹੈ ਜਿਹੜਾ ਆਪਣੇ ਪਤਾਲੂਆਂ ਚੋਂ ਟੀਕਾ ਲਾਉਣ ਦੀ ਕੋਸ਼ਿਸ਼ ਕਰਦਾ ਤੇ ਉੱਥੇ ਹੀ ਡੈੱਡ ਹੋ ਜਾਂਦਾ ਹੈ। ਉਹ ਤਸਵੀਰ ਕਿਹੜੇ ਪਿੰਡ ਦੀ ਹੈ?
ਉਹ ਟਵਾਣਿਆਂ ਦੀ ਜੀ, ਦੂਜੀ ਪਾਲੀ ਵਾਲੇ ਦੀ ਜੀ। ਇੱਕ ਜਿਹੜਾ ਹੱਥ ਤੇ ਟੀਕਾ ਲੱਗਿਆ ਹੋਇਆ ਉਹ ਟਵਾਣਿਆਂ ਦੀ, ਇੱਥੇ ਟੀਕਾ ਲਾਇਆ ਮੁੰਡੇ ਨੇ। ਦੂਜਾ ਜਿਹੜਾ ਪ੍ਰਾਈਵੇਟ ਪਾਰਟ ਤੇ ਮੁੰਡੇ ਨੇ ਟੀਕਾ ਲਾਇਆ, ਮੌਤ ਹੋਈ ਏ, ਉਹ ਪਾਲੀ ਵਾਲੇ ਨਹਿਰ ਤੇ ਮਰਿਆ ਮੁੰਡਾ। ਬੇਅੰਤ ਨੇ ਜੀ, ਹੋਰ ਵੀਡੀਓ ਸਾਡੇ ਕੋਲ ਬਹੁਤ ਪਈਆਂ ਨੇ, ਵਿਕਦੇ ਦੀ ਵੀਡੀਓ ਵੀ ਪਈਆਂ ਨੇ ਸੰਦੀਪ ਜੀ। ਅਸੀਂ ਬਿਲਕੁਲ ਤੱਥਾਂ ਤੋਂ ਬਿਨਾਂ ਕੋਈ ਗੱਲ ਨਹੀਂ ਕਰਦੇ। ਅਸੀਂ ਤਾਂ ਆਪ ਕਹਿੰਦੇ ਹਾਂ ਵੀ ਪੁਲਿਸ ਪਰ ਦੇ ਵੱਡੇ ਅਫਸਰ ਜਿਹੜੇ ਨੇ ਕਿੱਥੇ ਸੁੱਤੇ ਨੇ, ਛੇ ਦਿਨ ਹੋ ਗਏ ਨੇ, ਸੱਤ ਦਿਨ ਹੋ ਗਏ ਨੇ ਰੋਲਾ ਪੈਂਦਿਆਂ ਨੂੰ। ਅਸੀਂ ਆਪਦੇ ਮੋਢਿਆਂ ਤੇ ਨੌਜਵਾਨਾਂ ਦੀ ਲਾਸ਼ਾਂ ਲਿਜਾ ਰਹੇ ਹਾਂ ਜਿਨ੍ਹਾਂ ਤੇ ਵਾਂਗ ਡੋਰੇ ਆਪਣੇ ਆਉਣ ਵਾਲੇ ਪੰਜਾਬ ਦੀ ਘਣੇ ਬਾਹਰ ਚਲੇ ਗਏ, ਜਿਹੜੇ ਰਹਿ ਗਏ ਉਹ ਮਰ ਮਰ ਰਹੇ ਨੇ। ਅਸੀਂ ਤਾਂ ਵੀਡੀਓ ਵਾਇਰਲ ਕਰਨ ਦਾ ਮਤਲਬ ਹੀ ਆਹੀ ਏ ਵੀ ਸਾਡੇ ਤੱਕ ਅਫਸਰਾਂ ਦੀ ਪਹੁੰਚ ਹੋਵੇ, ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ ਵੀ ਭਾਈ ਦੱਸੋ ਕਿੱਥੇ ਗੜਬੜੀ ਏ, ਹਾਂਜੀ ਕੌਣ ਵੇਚ ਰਿਹਾ, ਕੌਣ ਵਿਕਾ ਰਿਹਾ, ਉਸ ਪਾਸੇ ਕਿਸੇ ਦਾ ਧਿਆਨ ਨਹੀਂ ਹੈ। ਛੇ ਸੱਤ ਦਿਨ ਹੋ ਗਏ ਕਿਸੇ ਸਾਨੂੰ ਪੁੱਛਿਆ ਹੀ ਨਹੀਂ ਹੈ। ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਔਰ ਡੀਜੀਪੀ ਸਾਹਿਬ ਇਹ ਕਹਿੰਦੇ ਨੇ ਵੀ ਸਾਡੀ ਇੱਕ ਇੱਕ ਚੀਜ਼ ਤੇ ਨਿਗਾਹ ਹੈ, ਇੱਕ ਇੱਕ ਚੀਜ਼ ਤੇ ਨਿਗਾਹ ਹੈ, ਸਾਨੂੰ ਅਸੀਂ ਤੁਰੰਤ ਐਕਸ਼ਨ ਲੈਂਦੇ ਹਾਂ। ਇੱਥੇ ਐਕਸ਼ਨ ਕਿਉਂ ਨਹੀਂ ਹੁੰਦਾ ਪਿਆ? ਅਸੀਂ ਜਲਾਲਾਬਾਦ ਸਾਡਾ ਪੰਜਾਬ 'ਚ ਕਿ ਇਹ ਪਾਕਿਸਤਾਨ 'ਚ? ਇੱਕ ਤਾਂ ਭਾਈ ਸਾਨੂੰ ਇਹ ਦੱਸ ਦਿਆ ਜੇ ਪਤਾ ਕਰਾ ਕੇ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਜਲਾਲਾਬਾਦ ਜਿਹੜੇ ਵਾਲੇ ਆ ਪੰਜਾਬ 'ਚ ਹੀ ਆ, ਪੰਜਾਬ 'ਚ ਹੀ ਆ, ਤੇ ਫਿਰ ਸਾਡੇ ਇੱਥੇ ਇਲਾਕੇ ਦੇ ਵਿੱਚ ਕਾਰਵਾਈ ਕਿਉਂ ਨਹੀਂ ਹੋ ਰਹੀ? ਕੀ ਕਾਰਨ ਹੈ?
ਜਿਹੜੇ ਤੁਸੀਂ ਜਾਇਜ਼ ਸਵਾਲ ਚੁੱਕਦੇ ਹੋ ਜੀ,
ਕਿਉਂ ਉਹਨਾਂ ਉਹਨਾਂ ਤੇ ਸਖਤੀ ਨਹੀਂ ਕੀਤੀ ਜਾ ਰਹੀ ਜਿਹੜਾ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਨੇ, ਜਿਨ੍ਹਾਂ ਦੇ ਰਹਿੰਦਿਆਂ ਇੱਥੇ ਨਸ਼ੇ ਦੇ ਸੌਦਾਗਰਾਂ ਦੇ ਹੌਸਲੇ ਬੜੇ ਵੱਧ ਗਏ ਨੇ, ਸ਼ਰੇਆਮ ਲੋਕਾਂ ਨੂੰ ਮਾਰ ਰਹੇ ਨੇ, ਕਈ ਮੁੰਡਿਆਂ ਦਾ ਇਹਨਾਂ ਕਤਲ ਕਰਤਾ ਹੈ, ਕਈ ਮੁੰਡੇ ਜਿਹੜੇ ਨੇ ਚਿੱਟਾ ਲਾ ਕੇ ਮਰ ਗਏ ਨੇ ਜੀ।
ਹੂੰ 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 ਜਦੋਂ ਦੀ ਤੁਸੀਂ ਇਹ ਆਵਾਜ਼ ਚੁੱਕਣੀ ਸ਼ੁਰੂ ਕੀਤੀ ਹੈ, ਤੁਹਾਡੇ ਕੁਝ ਹੋਰ ਸਾਥੀ ਵੀ ਨੇ, ਪਹਿਲੀ ਗੱਲ ਤਾਂ ਡਰ ਦੇ ਮਾਹੌਲ ਵਿੱਚ, ਖੌਫ ਦੇ ਮਾਹੌਲ ਵਿੱਚ ਹਿੰਮਤ ਨਹੀਂ ਕੋਈ ਕਰਦਾ ਕਿ ਅਸੀਂ ਕੀ ਲੈਣਾ ਕਿਸੇ ਤੋਂ, ਸਾਡੇ ਧੀ ਪੁੱਤ ਬੁੱਤ ਬਚੇ ਰਹਿਣ, ਜੇਕਰ ਅਸੀਂ ਰੋਕਾਂਗੇ ਕਿਤੇ ਕੱਲ ਨੂੰ ਸਾਡਾ ਜਾਨੀ ਮਾਲੀ ਨੁਕਸਾਨ ਨਾ ਹੋ ਜਾਵੇ। ਫਿਰ ਵੀ ਚਲੋ ਤੁਸੀਂ ਹਿੰਮਤ ਕੀਤੀ, ਇਹ ਬਣ ਸ਼ਾਬਾਸ਼ ਦੇਣੀ ਬਣਦੀ ਹੈ। ਪਰ ਇੱਕ ਗੱਲ ਇੱਥੇ ਤੁਹਾਡੇ ਖਿਲਾਫ ਹੋਰ ਚੱਲਿਆ ਇੱਕ ਨੈਰੇਟਿਵ, ਕਹਿੰਦੇ ਕਿ ਜਿਹੜੇ ਪੰਜ ਸੱਤ ਜਣੇ ਇਕੱਠੇ ਹੋ ਕੇ ਲੋਕਾਂ ਨੂੰ ਨਾਲ ਲੈ ਕੇ ਸੜਕਾਂ ਜਾਮ ਕਰਦੇ ਨੇ, ਕਿਤੇ ਇਹ ਤਾਂ ਨਹੀਂ ਕਿ ਇਲੈਕਸ਼ਨ ਦਾ ਸਮਾਂ ਨੇੜੇ ਆ ਰਿਹਾ ਤੇ ਆਪਣੇ ਚਿਹਰੇ ਉਭਾਰ ਰਹੇ ਹੋਣ ਇਸ ਬਹਾਨੇ ਤੇ ਕੱਲ ਨੂੰ ਆਪ ਚੋਣ ਲੜਨਾ ਚਾਹੁੰਦੇ ਹੋਣ, ਇਸ ਕਰਕੇ ਨਿੱਤਰੇ ਜਾਂ ਮੈਦਾਨ 'ਚ?
ਸੰਦੀਪ ਜੀ ਸੰਦੀਪ ਜੀ ਸੱਤ ਮਹੀਨੇ ਨਾ ਸੌਰੀ ਵੀਹ ਸਾਲ ਹੋ ਗਏ ਨੇ, ਕਿਸੇ ਪਾਰਟੀ ਨਾਲ ਸਾਡਾ ਕੋਈ ਕਨੈਕਸ਼ਨ ਹੀ ਨਹੀਂ ਹੈ।
ਹੂੰ
ਅਸੀਂ ਇਲੈਕਸ਼ਨ ਲੜਨਾ ਨਾਲ ਪਹਿਲਾਂ ਤਾਂ ਲੜ ਲੈਂਦੇ, ਜੇ ਹੁਣ ਸਾਡੇ ਮੁੰਡੇ ਮਰ ਰਹੇ ਨੇ, ਸਾਡੇ ਭਰਾ ਮਰ ਰਹੇ ਨੇ, ਸਾਡੇ ਸਾਥੀ ਮਰ ਰਹੇ ਨੇ, ਜੇ ਅਸੀਂ ਅੱਜ ਬੋਲਦੇ ਹਾਂ ਤਾਂ ਉਹ aam aadmi party ਦੇ ਆਗੂਆਂ ਨੂੰ ਇਹ ਲੱਗਦਾ ਵੀ ਇਹ ਹਾਂ ਹਾਂ ਇਹ ਕਿਉਂ ਬੋਲਦੇ ਨੇ, ਹੋਰ ਤਾਂ ਕੋਈ ਗੱਲ ਨਹੀਂ ਹੈ।
ਹੂੰ ਹੂੰ ਹੂੰ
ਹੁਣ ਸਤਾਈ ਦਿਸਦੀ ਇਹਨਾਂ ਨੂੰ।
ਹੂੰ
ਅਰੇ ਯਾਰ, ਸਾਨੂੰ ਤਾਂ ਵੀਹ ਸਾਲ ਹੋ ਗਏ ਨੇ, ਤੁਹਾਨੂੰ ਸਾਢੇ ਤਿੰਨ ਸਾਲ ਹੋਏ ਨੇ ਆਇਆਂ ਨੂੰ, ਪਰਮਾਤਮਾ ਕਰੇ ਫਿਰ ਦੁਬਾਰਾ ਰਿਪੀਟ ਹੋ।
ਹੂੰ ਹੂੰ
ਯਾਰ ਅਸੀਂ ਇਹ ਕਹਿੰਦੇ ਆ ਆ ਨਸ਼ਿਆਂ ਨੁਸ਼ਿਆਂ ਵਾਲਾ ਕੰਮ ਬੰਦ ਕਰੋ, ਫਿਰ ਰਿਪੀਟ ਹੋ।
ਹੂੰ
ਸਾਡਾ ਰਾਜਨੀਤੀ ਨਾਲ ਤਾਂ ਦੂਰ ਦੂਰ ਦਾ ਲੈਣਾ ਦੇਣਾ ਹੀ ਨਹੀਂ ਹੈ।
ਹੂੰ
ਤੇ ਇਹ ਤਾਂ bhagwant mann ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਉਹਦੇ ਤਾਂ ਅਸੀਂ ਮਦਦ ਕਰਦੇ ਪਏ ਆ।
ਹੂੰ
ਤੇ ਇਹਨਾਂ ਦੇ ਜਿਹੜੇ ਸਰਪੰਚ ਨੇ ਉਹ ਕਹਿੰਦੇ ਵੀ ਭਾਈ ਜਿਹੜਾ ਹੈ ਵੀ ਇਹ ਰੋਡ ਰੋਡ ਰੋਕਦੇ ਨੇ, ਮਜਬੂਰਨ ਅਸੀਂ ਰੋਕ ਰੋਡ ਰੋਕਦੇ ਆ।
ਹੂੰ ਹੂੰ
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਵੇਂ ਚੱਲਦਾ ਰਿਹਾ ਫਿਰ ਅਸੀਂ ਤੁਹਾਡੇ ਚੈਨਲ ਜਰੀਏ ਕਹਿੰਦੇ ਪਏ ਆ ਮਜਬੂਰਨ ਮਜਬੂਰਨ, ਸਾਡਾ ਕੋਈ ਸ਼ੌਂਕ ਨਹੀਂ ਹੈ, ਬੜੀ ਗਰਮੀ ਹੈ, ਬਾਹਰ ਅੱਗ ਬਲਦੀ ਪਈ ਹੈ, ਮਜਬੂਰਨ ਫਿਰ ਸਾਨੂੰ ਸੜਕਾਂ ਤੇ ਆਉਣਾ ਪੈਗਾ ਜਾਂ ਸਾਡੀ ਆਵਾਜ਼ ਉੱਥੇ ਤੱਕ ਨਾ ਪਹੁੰਚੀ, ਸਾਡੇ ਇੱਥੇ ਇਲਾਕੇ ਦੇ ਵਿੱਚ ਇਹ ਕੋਹੜ ਨਾ ਕੱਢਿਆ ਗਿਆ, ਮਜਬੂਰਨ ਫਿਰ ਸੜਕਾਂ ਤੇ ਸਾਨੂੰ ਆਉਣਾ ਪਏਗਾ।
ਹੂੰ ਹੂੰ ਅਸ਼ੋਕ ਜੀ, ਤੁਸੀਂ ਇਸ ਤਜਰਬੇ ਵਿੱਚੋਂ ਇਹ ਵੀ ਦੱਸਿਆ ਕਿ ਪੁਲਿਸ ਅਧਿਕਾਰੀ ਸੁਣਦੇ ਨਹੀਂ, ਤੁਸੀਂ ਇਹ ਦੱਸਿਆ ਕਿ ਪੁਲਿਸ ਅਧਿਕਾਰੀ ਸੁਣਦੇ ਨਹੀਂ, ਪਰ ਤੁਸੀਂ ਸਥਾਨਕ ਵਿਧਾਇਕ ਨੇ ਜਿਹੜੇ ਆ ਜਗਦੀਪ ਗੋਲਡੀ ਕੰਬੋਜ, ਉਹਨਾਂ ਨਾਲ ਤੁਹਾਡੀ ਕਦੇ ਰਾਬਤਾ ਹੋਇਆ ਇਸ ਮਾਮਲੇ 'ਚ?
ਅਸੀਂ ਨਹੀਂ ਵੇਖ ਸਕਦੇ ਸਾਡੇ ਭਰਾ ਤੁਰੇ ਜਾਂਦੇ ਹੋਏ, ਅਸੀਂ ਉਹਨਾਂ ਦੀਆਂ ਲਾਸ਼ਾਂ ਮੋਢਿਆਂ ਤੇ ਨਹੀਂ ਢੋ ਸਕਦੇ
ਉਹ ਕੀ ਚਾਹੁੰਦੇ, ਉਹ ਕੀ ਸੁਣ ਕਹਿੰਦੇ ਆ, ਉਹ ਕੀ ਕਹਿ ਰਹੇ ਆ ਇਸ ਸਾਰੇ ਮਾਮਲੇ 'ਚ ਜਦੋਂ ਤੁਸੀਂ ਸਵਾਲ ਚੁੱਕਣ ਲੱਗੇ ਹੋ?
ਜੀ। ਕੰਮ ਪੁਲਿਸ ਦਾ ਹੈ ਜੀ, ਜਿੱਥੇ ਗੱਲ ਜੇ ਇਹਨੂੰ ਰੋਕਣਾ ਤਾਂ ਪੁਲਿਸ ਨੇ ਰੋਕਣਾ ਜੀ।
ਹੂੰ
ਹੁਣ ਅਸੀਂ ਵਿਧਾਇਕ ਨਾਲ ਕਾਹਦੀ ਗੱਲ ਕਰੀਏ?
ਹੂੰ
ਵਿਧਾਇਕ ਸਾਹਿਬ ਆਪਦੇ ਆਪ ਤੋਂ ਉਹਨੂੰ ਨਹੀਂ ਪਤਾ ਵੀ ਮੌਤਾਂ ਹੋ ਰਹੀਆਂ ਨੇ, ਉਹਨੇ ਵੋਟਾਂ ਲਈਆਂ ਨੇ, ਭਰਾ ਹੀ ਸਾਡਾ ਹੈ, ਬਾਨਵੇਂ ਹਜ਼ਾਰ ਵੋਟ ਪਈ ਇੱਥੇ ਠਹਿ ਠੋਕ ਕੇ ਸੁਖਬੀਰ ਬਾਦਲ ਨੂੰ ਅਗਲੇ ਨੇ ਹਰਾਇਆ, ਲੋਕਾਂ ਨੇ ਫਤਵਾ ਦਿੱਤਾ, ਤਾਂ ਹੁਣ ਉਹਦਾ ਆਪਦਾ ਫਰਜ਼ ਬਣਦਾ ਵੀ ਭਾਈ ਮੈਂ ਇਹਦੇ ਤੇ ਲਵਾਂ ਐਕਸ਼ਨ।
ਹੂੰ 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 ਹੂੰ
ਤੂੰ ਉਹਨੇ ਉਹ ਐਕਸ਼ਨ ਤਾਂ ਕਾਹਦਾ ਲੈਣਾ, ਉਹਨੇ ਪੰਜ ਸੱਤ ਦੇ ਸਰਪੰਚ ਭੇਜ ਕੇ, ਡਿਪਟੀ ਸਾਹਿਬ ਨੂੰ ਵਿੱਚ ਖਲਵਾ ਕੇ, ਦਫ਼ਤਰ ਨੂੰ ਰਾਜਨੀਤਿਕ ਅਖਾੜਾ ਬਣਾ ਕੇ, ਹਾਂ ਹਾਂ ਇਹ ਬੋਲਦੇ ਨੇ, ਇਹਨਾਂ ਨੂੰ ਟਾਰਗੇਟ ਕਰੋ, ਅਸੀਂ ਚੁੱਪ ਹੋ ਜਾਂਦੇ ਆ ਭਾਈ ਤੁਸੀਂ ਨਸ਼ਾ ਰੋਕੋ, ਅਸੀਂ ਚੁੱਪ ਹੋ ਜਾਂਦੇ, ਅਸੀਂ ਬੋਲਦੇ ਹੀ ਨਹੀਂ, ਆ ਨਸ਼ਾ ਬੰਦ ਕਰ ਦਿਓ ਬਸ, ਜਿਵੇਂ ਵੀ ਬੰਦ ਹੁੰਦਾ, ਅਸੀਂ ਬੋਲ ਜਾਈਏ ਸਾਨੂੰ ਨੀਵੀਂ ਥਾਂ ਪਾ ਲਿਓ ਜੀ।
ਹੂੰ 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 ਤੁਸੀਂ ਆਪਣੇ ਸਥਾਨਕ ਪੱਧਰ ਦੇ ਉੱਤੇ ਹੀ ਮੁਜ਼ਾਹਰੇ ਕਰਦੇ ਰਹੋਗੇ ਜਾਂ ਮੁੱਖ ਮੰਤਰੀ ਦੇ ਦਫ਼ਤਰ ਤੱਕ ਗੱਲ ਗੱਲ ਪਹੁੰਚਾਉਣ ਲਈ?
ਅਸੀਂ ਤਾਂ ਤੁਹਾਡੇ ਇੱਕ ਬੇਨਤੀ ਕਰਦੇ ਹਾਂ ਆ ਵੱਡੇ ਚੈਨਲਾਂ ਵਾਲਿਆਂ ਨੂੰ, ਅਸੀਂ ਹੁਣ ਕਿੱਧਰ ਜਾਈਏ, ਕੋ ਸਾਨੂੰ ਤੁਸੀਂ ਰਾਹ ਦੱਸ ਦਿਓ ਭਾਈ।
ਹੂੰ
ਆ ਸੋਸ਼ਲ ਮੀਡੀਆ ਦਾ ਯੁੱਗ ਏ, ਜਿੰਨੇ ਚੈਨਲਾਂ ਚਲਾਉਂਦੇ ਨੇ, ਅਸੀਂ ਤਾਂ ਇੱਥੇ ਰੌਲਾ ਰੱਪਾ ਹੀ ਪਾ ਸਕਦੇ ਹਾਂ।
ਹੂੰ
ਅਸੀਂ ਤੁਹਾਡੇ ਜਰੀਏ ਸਰਕਾਰ, ਪੰਜਾਬ ਸਰਕਾਰ ਨੂੰ, Bhagwant Mann ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਹਾਡੀ ਮੁਹਿੰਮ ਬਹੁਤ ਚੰਗੀ ਏ, ਅਸੀਂ ਇਹਨੂੰ ਇਹਨੂੰ ਐਪਰੀਸ਼ੀਏਟ ਕਰਦੇ ਹਾਂ ਵੀ ਚੰਗੀ ਮੁਹਿੰਮ ਏ, ਪਰ ਇਹ ਜਲਾਲਾਬਾਦ ਚ ਕਿਉਂ ਨਹੀਂ ਅਸਰ ਦਿਖਾ ਰਹੀ?
ਜੀ ਹੂੰ ਹੂੰ
ਕੀ ਕਾਰਨ ਨੇ? ਇਹਦਾ ਕਾਰਨ ਲੱਭੋ ਜਨਾਬ ਜੀ, ਇਹ ਮੌਤਾਂ ਰੋਕੋ।
ਹੂੰ ਹੂੰ
ਤੇ ਅਸੀਂ ਹੁਣ ਹੈਗਾ ਗਰੀਬ ਲੋਕ ਆ, ਸਾਡਾ ਗਰੀਬ ਇਲਾਕਾ ਹੈ, ਅਸੀਂ ਕੀ ਕਰ ਸਕਦੇ ਹਾਂ ਹੋਰ ਜੀ? ਇੱਥੇ ਆਪਦਾ ਬਹਿ ਕੇ ਪ੍ਰਦਰਸ਼ਨ ਹੀ ਕਰ ਸਕਦੇ ਹਾਂ, ਹੋਰ ਅਸੀਂ ਕੀ ਕਰ ਸਕਦੇ ਹਾਂ ਜਨਾਬ ਜੀ?
ਹੂੰ ਹੂੰ ਅਸ਼ੋਕ ਕੁਮਾਰ ਜੀ, ਤੁਸੀਂ ਜ਼ਮੀਨੀ ਹਕੀਕਤ ਦੇ ਰੂਬਰੂ ਕਰਵਾਇਆ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।